ਇੱਕ ਵਾਰ ਇੱਕ ਲੱਖੂ ਨਾਮ ਦਾ ਡਾਕੂ ਸੀ। ਉਹ ਰਸਤੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਲੁੱਟ ਲੈਂਦਾ ਸੀ। ਡਾਕਾ ਮਾਰਨ ਤੋਂ ਪਹਿਲਾਂ ਉਸ ਦੇ ਰਸਤੇ ਵਿੱਚ ਕੋਈ ਵੀ ਮੰਦਰ ਆਉਂਦਾ ਤਾਂ ਉਹ ਉੱਥੇ ਰੁਕ ਕੇ ਮੱਥਾ ਟੇਕਦਾ ਸੀ। ਇੱਕ ਦਿਨ ਉਹ ਘਰੋਂ ਨਿਕਲਿਆ ਤਾਂ ਉਸ ਨੂੰ ਇੱਕ ਮਾਤਾ ਦਾ ਮੰਦਰ ਦਿਖਾਈ ਦਿੱਤਾ। ਉਸ ਨੇ ਮਾਤਾ ਅੱਗੇ ਮੱਥਾ ਟੇਕਿਆ ਅਤੇ ਕਿਹਾ, ਮਾਤਾ ਰਾਣੀ, ਜੇ ਅੱਜ ਮੈਂ ਡਾਕਾ ਮਾਰਨ ਵਿੱਚ ਸਫਲ ਰਿਹਾ ਤਾਂ ਮੈਂ ਤੇਰੇ ਮੰਦਰ ਤੇ ਸੋਨੇ ਦਾ ਕਲਸ਼ ਚੜ੍ਹਾਊਂਗਾ, ਨਾਲ ਹੀ ਬੱਕਰੇ ਦੀ ਬਲੀ ਚੜ੍ਹਾਊਂਗਾ। ਇੰਨੀ ਗੱਲ ਕਹਿ ਕੇ ਉਹ ਥੋੜ੍ਹਾ ਅੱਗੇ ਗਿਆ ਤਾਂ ਸ਼ਿਵਜੀ ਦਾ ਮੰਦਰ ਆ ਗਿਆ। ਉਹ ਸ਼ਿਵਜੀ ਭਗਵਾਨ ਦੀ ਮੂਰਤੀ ਅੱਗੇ ਹੱਥ ਜੋੜ ਕੇ ਕਹਿਣ ਲੱਗਾ, ਹੇ ਸ਼ਿਵਜੀ ਭਗਵਾਨ ਜੀ, ਮੈਂ ਡਾਕਾ ਮਾਰਨ ਵਿੱਚ ਸਫਲ ਰਿਹਾ ਤਾਂ ਮੈਂ ਤੁਹਾਡੀ ਵੀ ਸੇਵਾ ਕਰੂੰਗਾ। ਇਹ ਗੱਲ ਕਹਿ ਕੇ ਉੱਥੋਂ ਤੁਰ ਪਿਆ। ਥੋੜ੍ਹੀ ਦੂਰ ਗਿਆ ਤਾਂ ਉਸ ਨੂੰ ਸੰਤ ਮਹਾਤਮਾ ਦਿਖਾਈ ਦਿੱਤੇ, ਜੋ ਭਗਤੀ ਵਿੱਚ ਲੀਨ ਸਨ। ਉਸਨੇ ਮਹਾਤਮਾ ਨੂੰ ਕਿਹਾ, ਓ ਮਹਾਤਮਾ, ਪਰਮਾਤਮਾ ਦੇ ਭਗਤ, ਮੈਂ ਡਾਕਾ ਮਾਰਨ ਚੱਲਾ ਹਾਂ। ਜੇ ਮੈਂ ਸਫਲ ਰਿਹਾ ਤਾਂ ਚੋਰੀ ਦਾ ਤੀਸਰਾ ਹਿੱਸਾ ਤੁਹਾਡੇ ਚਰਨਾਂ ਵਿੱਚ ਭੇਟ ਕਰੂੰਗਾ। ਸੰਤ ਭਗਤੀ ਵਿੱਚ ਲੀਨ ਰਹੇ ਅਤੇ ਨਾ ਕੁਝ ਬੋਲੇ ਅਤੇ ਨਾ ਹੀ ਕੋਈ ਪ੍ਰਤੀਕਿਰਿਆ ਦਿੱਤੀ। ਉਹ ਮੱਥਾ ਟੇਕ ਕੇ ਅੱਗੇ ਚੱਲ ਗਿਆ। ਅੱਗੇ ਗਿਆ ਤਾਂ ਉਸ ਨੂੰ ਕੁਝ ਔਰਤਾਂ ਦਿਖਾਈ ਦਿੱਤੀਆਂ, ਜੋ ਸੋਨੇ ਦੇ ਗਹਿਣਿਆਂ ਨਾਲ ਲੱਦੀਆਂ ਪਈਆਂ ਸਨ। ਲੱਖੂ ਨੇ ਤਲਵਾਰ ਦਿਖਾ ਕੇ ਉਹਨਾਂ ਨੂੰ ਰੋਕ ਲਿਆ ਅਤੇ ਕਿਹਾ, ਆਪਣੇ ਆਪਣੇ ਗਹਿਣੇ ਲਾਹ ਕੇ ਮੈਨੂੰ ਦੇ ਦੇਵੋ, ਨਹੀਂ ਤਾਂ ਮੈਂ ਤੁਹਾਨੂੰ ਮਾਰ ਦੇਵਾਂਗਾ। ਉਹਨਾਂ ਨੇ ਡਰ ਕੇ ਗਹਿਣੇ ਡਾਕੂ ਨੂੰ ਦੇ ਦਿੱਤੇ। ਉਸ ਨੇ ਪੋਟਲੀ ਗਹਿਣਿਆਂ ਨਾਲ ਭਰ ਲਈ ਅਤੇ ਕਿਹਾ, ਤੁਸੀਂ ਆਪਣੇ ਕੱਪੜੇ ਵੀ ਲਾਹ ਕੇ ਮੈਨੂੰ ਦੇ ਦਿਓ। ਔਰਤਾਂ ਨੇ ਕਿਹਾ, ਅਸੀਂ ਆਪਣੇ ਕੱਪੜੇ ਨਹੀਂ ਦੇਣੇ, ਅਸੀਂ ਤੈਨੂੰ ਸੋਨੇ ਦੇ ਗਹਿਣੇ ਦੇ ਦਿੱਤੇ ਹਨ, ਹੁਣ ਇੱਥੋਂ ਚਲਾ ਜਾ, ਅਸੀਂ ਕਿਸੇ ਨੂੰ ਨਹੀਂ ਦੱਸਣਾ ਕਿ ਤੂੰ ਸਾਨੂੰ ਲੁੱਟਿਆ ਹੈ। ਉਹ ਨਹੀਂ ਮੰਨਿਆ ਤਾਂ ਔਰਤਾਂ ਨੇ ਝਾੜੀਆਂ ਪਿੱਛੇ ਲੁਕ ਕੇ ਆਪਣੇ ਕੱਪੜੇ ਉਤਾਰ ਕੇ ਉਸ ਵੱਲ ਸੁੱਟ ਦਿੱਤੇ। ਡਾਕੂ ਨੇ ਪੋਟਲੀ ਭਰੀ ਕੱਪੜੇ ਗਹਿਣੇ ਲੈ ਕੇ ਉੱਥੋਂ ਚੱਲ ਪਿਆ। ਜਦੋਂ ਉਹ ਘਰ ਪਰਤ ਰਿਹਾ ਸੀ ਤਾਂ ਉਸ ਨੂੰ ਭਗਤੀ ਵਿੱਚ ਲੀਨ ਬੈਠੇ ਸੰਤ ਮਿਲੇ। ਡਾਕੂ ਨੇ ਲੁੱਟੇ ਹੋਏ ਗਹਿਣੇ ਤਾਂ ਕੱਪੜੇ ਸੰਤਾਂ ਅੱਗੇ ਰੱਖ ਦਿੱਤੇ। ਮਹਾਤਮਾ ਜੀ ਨੇ ਅੱਖਾਂ ਖੋਲ੍ਹੀਆਂ। ਉਹ ਸੰਤ ਭਾਈ ਜੇਠਾ ਜੀ ਸਨ, ਜੋ ਬਾਅਦ ਵਿੱਚ ਗੁਰੂ ਰਾਮਦਾਸ ਜੀ ਬਣੇ। ਉਹਨਾਂ ਨੇ ਡਾਕੂ ਨੂੰ ਕਿਹਾ ਕਿ ਤੂੰ ਇਹ ਬਹੁਤ ਗਲਤ ਕੀਤਾ ਹੈ, ਰੱਬ ਤੇਰੇ ਤੋਂ ਬਹੁਤ ਹੀ ਜ਼ਿਆਦਾ ਨਾਰਾਜ਼ ਹੈ। ਤੂੰ ਜਿਨ੍ਹਾਂ ਔਰਤਾਂ ਦੇ ਕੱਪੜੇ ਲਿਆਇਆ ਹੈ, ਉਹ ਰੋ ਰਹੀਆਂ ਹਨ, ਤੂੰ ਉਹਨਾਂ ਤੇ ਜ਼ੁਲਮ ਕੀਤਾ ਹੈ। ਜੇ ਤੂੰ ਭਲਾਈ ਚਾਹੁੰਦਾ ਹੈ ਤਾਂ ਇਹ ਕੱਪੜੇ ਉਹਨਾਂ ਔਰਤਾਂ ਨੂੰ ਵਾਪਸ ਦੇ ਕੇ ਆ। ਡਾਕੂ ਨੇ ਸੋਚਿਆ, ਇਹ ਸੰਤ ਤਾਂ ਜਾਣੀ ਜਾਣ ਹਨ, ਅਤੇ ਜਦ ਉਸਨੇ ਗੁਰੂ ਸਾਹਿਬ ਜੀ ਦਾ ਚਿਹਰਾ ਵੇਖਿਆ ਅਤੇ ਅੱਖਾਂ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਭਾਵਨਾ ਦੇਖੀ ਤਾਂ ਉਹ ਠੈਂਬਰ ਗਿਆ। ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਮਹਾਤਮਾ ਜੀ ਦੇ ਪੈਰਾਂ ਵਿੱਚ ਡਿੱਗ ਗਿਆ ਅਤੇ ਕਿਹਾ, ਮੇਰੇ ਕੋਲੋਂ ਭੁੱਲ ਹੋ ਗਈ ਹੈ, ਮੈਨੂੰ ਤੁਸੀਂ ਮਾਫ ਕਰ ਦਿਓ। ਮੈਂ ਹੁਣੇ ਹੀ ਜਾ ਕੇ ਉਹਨਾਂ ਔਰਤਾਂ ਦੇ ਕੱਪੜੇ ਅਤੇ ਗਹਿਣੇ ਵਾਪਸ ਕਰਕੇ ਆਉਂਦਾ ਹਾਂ, ਮੈਨੂੰ ਮਾਫ ਕਰ ਦਿਓ। ਉਹ ਉਹਨਾਂ ਦੇ ਕੱਪੜੇ ਅਤੇ ਗਹਿਣੇ ਲੈ ਕੇ ਸਾਰਾ ਸਮਾਨ ਵਾਪਸ ਕਰਨ ਗਿਆ। ਰਸਤੇ ਵਿੱਚ ਉਸ ਦੀ ਜੁੱਤੀ ਟੁੱਟ ਗਈ। ਉਸ ਨੇ ਜੁੱਤੀ ਸੁੱਟ ਦਿੱਤੀ ਤਾਂ ਨੰਗੇ ਪੈਰੀਂ ਤੁਰ ਪਿਆ। ਉਹ ਉੱਥੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਹ ਔਰਤਾਂ ਸੱਚਮੁੱਚ ਹੀ ਰੋ ਰਹੀਆਂ ਸਨ। ਡਾਕੂ ਨੇ ਔਰਤਾਂ ਨੂੰ ਕਿਹਾ, ਰੋਣਾ ਬੰਦ ਕਰੋ, ਤੁਸੀਂ ਆਪਣੇ ਕੱਪੜੇ ਅਤੇ ਗਹਿਣੇ ਵਾਪਸ ਲੈ ਲਓ। ਮੈਂ ਬਹੁਤ ਪਾਪ ਕੀਤਾ ਹੈ, ਮੈਨੂੰ ਮਾਫ ਕਰ ਦਿਓ ਅਤੇ ਮੈਂ ਇਸ ਗੱਲ ਤੇ ਬਹੁਤ ਹੀ ਜ਼ਿਆਦਾ ਸ਼ਰਮਿੰਦਾ ਵੀ ਹਾਂ ਕਿ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਕੀਤਾ। ਔਰਤਾਂ ਹੈਰਾਨ ਹੋ ਗਈਆਂ ਅਤੇ lakhu daku ਕਿਸ ਤਰ੍ਹਾਂ ਸੁਧਰ ਗਿਆ। lakhu daku ਆਪਣੇ ਪਾਪਾਂ ਨੂੰ ਯਾਦ ਕਰਦਾ ਹੋਇਆ ਫਿਰ ਭਾਈ ਜੇਠਾ ਜੀ ਕੋਲ ਪੁੱਜਾ ਅਤੇ ਉਹਨਾਂ ਦੇ ਚਰਨਾਂ ਵਿੱਚ ਡਿੱਗ ਕੇ ਰੋਣ ਲੱਗ ਪਿਆ ਅਤੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ। ਭਾਈ ਜੇਠਾ ਜੀ ਨੇ ਕਿਹਾ, ਤੇਰਾ ਨਾਮ ਕੀ ਹੈ? ਉਸ ਨੇ ਕਿਹਾ, ਜੀ ਮੇਰਾ ਨਾਮ ਲੱਖੂ ਹੈ। ਭਾਈ ਜੇਠਾ ਜੀ ਨੇ ਕਿਹਾ, ਤੂੰ ਤਾਂ ਲੱਖਾਂ ਗੁਣਾਂ ਵਾਲਾ ਹੈ, ਤੂੰ ਮੇਰੇ ਨਾਲ ਗੁਰੂ ਸਾਹਿਬ ਕੋਲ ਚੱਲ, ਗੁਰੂ ਜੀ ਤੇਰੇ ਸਾਰੇ ਗੁਨਾਹ ਬਖਸ਼ ਦੇਣਗੇ। ਫਿਰ ਉਹ ਗੁਰੂ ਅਮਰਦਾਸ ਜੀ ਦੇ ਕੋਲ ਪੁੱਜੇ। ਉੱਥੇ ਹੋਰ ਸੰਗਤਾਂ ਵੀ ਸਨ, ਉੱਥੇ ਕੀਰਤਨ ਚੱਲ ਰਿਹਾ ਸੀ। ਉਹ ਦੋਵੇਂ ਉੱਥੇ ਜਾ ਕੇ ਬੈਠ ਗਏ, ਕੀਰਤਨ ਸੁਣਨ ਲੱਗੇ। ਕੀਰਤਨ ਸੁਣ ਕੇ ਲੱਖੂ ਦੀ ਆਤਮਾ ਨਿਰਮਲ ਹੋ ਗਈ ਅਤੇ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਗਣ ਲੱਗ ਪਿਆ। ਕੁਝ ਦੇਰ ਬਾਅਦ ਸੰਗਤਾਂ ਉੱਥੋਂ ਚਲੀਆਂ ਗਈਆਂ ਅਤੇ ਭਾਈ ਜੇਠਾ ਜੀ ਤਾਂ ਲੱਖੂ ਉੱਠ ਕੇ ਗੁਰੂ ਜੀ ਦੇ ਕੋਲ ਗਏ ਅਤੇ ਮੱਥਾ ਟੇਕਿਆ, ਉਹਨਾਂ ਕੋਲੋਂ ਅਸ਼ੀਰਵਾਦ ਲਿਆ। ਗੁਰੂ ਜੀ ਨੇ ਆਪਣੀ ਲੱਖੂ ਤੇ ਕਿਰਪਾ ਕੀਤੀ ਤਾਂ ਉਹ ਸਿਮਰਨ ਕਰਨ ਲੱਗ ਪਿਆ ਅਤੇ ਉਹ ਇੱਕ ਚੰਗਾ ਇਨਸਾਨ ਬਣ ਗਿਆ।